ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸੁਰਜੀਤ ਨਾਲ ਪਹੁੰਚ ਚੁੱਕੇ ਹਾਂ ਜੀ, ਪਿੰਡ ਹੈਗਾ ਪਲਾਸੌਰ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ। ਦੇਖੋ, ਅੱਜ ਵੀ ਸਾਰੀਆਂ ਝੋਟੇ ਲੈ ਕੇ ਆਂਦੇ ਬਾਈ ਨੇ, 6-7 ਦੇ ਲਗਭਗ ਝੋਟੇ ਆ, ਸਾਰਾ ਹਰਿਆਣਾ ਤੋਂ ਮਾਲ ਲੈ ਕੇ ਆਂਦੇ ਬਾਈ ਨੇ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਅੱਜ ਸਾਡੇ ਪਿੰਡ ਦਾ ਨਾਂ ਭੁੱਲਦਾ ਤੁਹਾਨੂੰ।
ਹੋਰ ਸਭ ਠੀਕ ਆ? ਪਿੰਡ ਦਾ ਭੁੱਲ ਚੱਲੇ, ਪਿੰਡ ਦਾ ਭੁੱਲ ਚੱਲੇ ਸੀ।
ਆਹੋ।
ਹੋਰ?
ਤਗੜੇ ਬੰਦੇ ਬਹੁਤ ਯਾਦ ਰੱਖਦਾ, ਸਾਨੂੰ ਕਿੱਥੇ ਰੱਖਦਾ। ਹੋਰ ਫਿਰ?
ਨਹੀਂ, ਨਹੀਂ, ਨਹੀਂ। ਹੋਰ ਸੁਣਾਓ ਜੀ।
ਵਧੀਆ, ਵਧੀਆ ਸੰਦੀਪ, ਕਿਰਪਾ ਬਾਬੇ ਦੀ। ਪਰਿਵਾਰ ਠੀਕ ਠਾਕ ਆ?
ਹਾਂ, ਵਧੀਆ ਮੇਰਾ। ਵੇਖ ਗਿਆ ਮਾਲ ਜੀ?
ਮਾਲ ਤਾਂ ਆਪਣਾ ਤੈਨੂੰ ਪਤਾ, ਮਾਲ ਤੇ ਹੁਣ ਵੀ 10 ਝੋਟੀਆਂ ਇਕੱਠੀਆਂ ਕੀਤੀਆਂ ਸੀ।
ਹਾਂਜੀ, ਹਾਂਜੀ।
ਵੀ ਦੋ ਵੀਡੀਓ ਦਾ ਪ੍ਰੋਗਰਾਮ ਰੱਖਿਆ, ਪੰਜ ਇੱਕ ਚ, ਪੰਜ ਇੱਕ ਚ।
ਹਾਂਜੀ, ਹਾਂਜੀ।
ਕੱਲ੍ਹ ਫਤਿਹਗੜ੍ਹ ਚੂੜੀਆਂ ਆਪਣੇ ਰਿਸ਼ਤੇਦਾਰ ਆ, ਪੰਧੇਰ।
ਹਾਂਜੀ, ਹਾਂਜੀ। ਅੱਛਾ, ਪੰਧੇਰ ਵਾਲਾ।
ਹਾਂ, ਦੋ ਝੋਟੀਆਂ ਉਹ ਲੈ ਗਏ ਫੜ ਕੇ।
ਠੀਕ ਹੈ।
ਇੱਕ ਝੋਟੀ ਆਪਣੇ ਪਿੰਡ ਹੈ ਯਾਰ ਸੱਜਣ ਆਪਣਾ।
ਅੱਛਾ।
ਉਹਨਾਂ ਕੱਲ੍ਹ ਬੜੀ ਚੰਗੀ 170 ਦੀ ਖੜੀ।
ਠੀਕ ਹੈ।
ਏਦਾਂ ਮਾਲ ਵਿੱਚੋਂ ਖਿੱਚੇਗਾ, 6 ਵਜੀਆਂ।
ਲੈ।
ਤੇ ਮੈਂ ਇੱਕ ਹੋਰ ਬੰਦੇ ਆਉਣ ਡਿਆ ਸੀ। ਅੱਛਾ। ਮੈਂ ਕਿਹਾ ਫਿਰ ਪੰਜ ਰਹਿਣੇ, ਮੈਂ ਵੀਡੀਓ ਤੋਂ ਬਾਅਦ ਆਇਓ।
ਰੋਕ ਜੀ, ਬਸ।
ਵੀਡੀਓ ਤੋਂ ਬਾਅਦ ਆਇਓ, ਮੈਂ ਕਿਹਾ ਬਾਈ ਲੈ ਜਾਓ।
ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਇਹ ਹੁੰਦਾ ਵੀ ਚਲੋ ਰੌਣਕ ਮੇਲਾ ਜਿਹਾ ਹੋ ਜਾਂਦਾ।
ਚਲੋ, ਇਹ ਨਹੀਂ, ਚਲੋ ਬਾਈ ਜੀ, ਲੋਕਾਂ ਨਿਗਾਹ ਦੇ ਆਏ ਰਹਿੰਦੇ ਆਪਾਂ, ਹਨਾ?
ਹਾਂ, ਮਈਆਂ ਬਿਲਕੁਲ ਤਾਜ਼ੀਆਂ, ਦੋ ਤੇ ਪਾਉਣੀਆਂ ਨਹੀਂ।
ਹਾਂਜੀ,
ਫਿਰ ਉਹ ਵਿਕਣ ਕਰਕੇ ਆ ਪਾਈਆਂ, ਪਰਸੋਂ ਸੂਈਆਂ ਰਾਤ ਦੋਵੇਂ ਝੋਟੀਆਂ।
ਚਲੋ।
ਫਿਰ ਮੈਂ ਚਲੋ ਪਾਈਏ, ਸੋਹਣੀਆਂ ਦਾ ਭਾਗ ਸੋਹਣੇ ਲਾਗੇ, ਫਿਰ ਵੀ ਸਾਫ਼ ਹੋਣ ਤੋਂ ਬਾਅਦ ਚੰਗੀਆਂ ਚੱਲ ਪਈਆਂ।
ਬਿਲਕੁਲ ਜੀ, ਬਿਲਕੁਲ।
ਹੋਰ ਠੀਕ ਠਾਕ ਜੀ?
ਹਾਂਜੀ, ਹਾਂ। ਕਰੀਏ ਸ਼ੁਰੂ ਫਿਰ?
ਕਰੀਏ।
ਆ ਜਾਓ ਜੀ, ਲਿਆਓ ਜੀ, ਫੜਾ ਦਿਓ। ਸਾਡਾ ਬੰਦਾ ਦੋ ਚਾਰ ਦਿਨ ਬਾਹਰ ਗਿਆ ਜੀ।
ਉਹ ਬਾਹਰ ਕਰਕੇ ਕੰਮ ਤੁਹਾਡਾ ਸਾਰਾ।
ਹਾਂਜੀ।
ਉਹਨੂੰ ਰੱਖਿਆ ਕਰੀਏ ਕੋਲ।
ਹਾਂ ਜੀ। ਤੇ ਬਾਈ ਜੀ, ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ ਇਹਨੂੰ?
ਸੰਦੀਪ, ਨੂੰ ਛੇਵਾਂ ਸੱਤਵਾਂ ਦਿਨ ਹੋ ਗਿਆ ਸੂਈ ਨੂੰ।
ਅੱਛਾ।
ਤੇ ਦੋਂਦੀ ਅੱਜ ਕੱਟੀ ਹੈ ਜੀ। ਘਰ ਵਾਲਿਆਂ ਮੁਤਾਬਕ 25-26 ਮਹੀਨੇ ਉਮਰ ਹੈ ਇਹਦੀ।
ਵਾਹ ਜੀ ਵਾਹ, ਬਹੁਤ ਸੋਹਣੀ ਝੋਟੀ ਹੈ, ਦੋ ਦੰਦ ਆ। ਤੇ ਲੇਵਾ ਤੁਹਾਨੂੰ ਚੈੱਕ ਕਰਾਣੇ, ਲੇਵੇ ਦੀ ਬਣਤਰ ਦੇਖਿਆ ਜੇ ਕਰਾਂ ਦੀ, ਆਹ ਦੇਖੋ। ਨਹੀਂ, ਬਹੁਤ ਕੁਆਲਿਟੀ ਬਾਈ ਜੀ। ਕਿੰਨਾ ਦੁੱਧ ਹੋਣਾ ਇਸ ਟਾਈਮ?
10 ਕਿਲੋ ਸੰਦੀਪ, 10 ਕਿਲੋ।
10 ਕਿਲੋ ਇਸ ਟਾਈਮ ਦੁੱਧ ਤਿਆਰ ਆ।
ਅਜੇ ਮੈਲਾ ਝੋਟੀ ਲੱਗਣਾ ਮੈਲੇ ਤੇ।
ਵਾਹ, ਨਹੀਂ, ਨਸਲ ਬਹੁਤ ਹੈ ਝੋਟੀ।
ਕੁਆਲਿਟੀ, ਨਸਲ ਵਾਲਾ ਤਾਂ ਕੋਈ ਸ਼ੱਕ ਹੀ ਨਹੀਂ ਸੰਦੀਪ।
ਚੰਗੀ ਝੋਟੀ ਹੈ ਬਾਈ ਜੀ, ਫਿਰ ਤਾਂ ਹੀ ਫਿਰ ਤੁਹਾਨੂੰ ਪਤਾ ਮਾਲ ਵਿਕਦਾ ਜੀ, ਹੈ ਨਾ?
ਜੇ ਮਾਲ ਕਿਸੇ ਦੇ ਪੱਲੇ ਪਾਵਾਂਗੇ ਸੰਦੀਪ ਕੋਈ ਤੇ ਫੇਰ ਹੀ ਕਿਸੇ ਨੇ ਆਉਣਾ ਭੈਣ ਭਰਾ ਨੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਜੇ ਇੱਕੋ ਗੱਲ।
ਹਾਂ, ਦੱਸੋ, ਆ ਝੋਟੀ ਦਾ ਹੁਣ ਕਿੱਡਾ ਲੇਵਾ, ਕਿੱਡਾ ਸਾਫ਼ ਹੋਣਾ, ਇਹੋ ਝੋਟੀ ਦੁੱਧ ਨਾ ਕੀਤਾ ਫਿਰ ਕਿਹਨੇ ਕਰਨਾ?
ਸੰਦੀਪ, ਬੱਚਾ ਵਿਖਾ।
ਹਾਂ, ਕੱਟੀ।
ਇਹ ਨਹੀਂ ਵੀ ਕੱਟੀ ਵੇਖ ਵੀ ਕਰ ਸੰਦੀਪ।
ਮੈਂ ਨਾ ਕੱਟੀ ਬੜੀ ਨਸਲ ਵਾਲੀ ਵੀ
ਹਾਂ, ਵੇਖੋ ਸੰਦੀਪ, ਇਹ ਪਿੱਠ ਪੁੜਾ ਕੱਟੀ ਨੂੰ ਲੱਗਾ।
ਬਿਲਕੁਲ ਜੈਡ ਬਲੈਕ ਆ।
ਜੈਡ ਬਲੈਕ ਕੱਟੀ, ਬਹੁਤਾ ਲੱਕ ਪਿੱਠ ਪੁੜਾ ਖੁੱਲਾ ਕੱਟੀ ਨੂੰ ਲੱਗਾ।
ਹਾਂਜੀ ਬਾਈ ਜੀ, ਫਿਰ?
ਸੰਦੀਪ, ਮੁੱਲ 1.35।
ਅੱਛਾ।
ਤਿੰਨ ਛੋੜ ਸੰਦੀਪ, 1.32 ਦੀ ਦੇਣੀ ਆ।
ਹਾਂਜੀ?
1.32 ਦੀ ਦੇਣੀ ਆ।
1,32,000 ਦੇਣੀ ਆ।
ਦੇਣੀ ਆ।
ਇਧਰ ਕਰਿਆ ਮਾੜਾ ਜਿਹਾ।
ਪਰ 1.32 ਸੰਦੀਪ ਦੋ ਝੋਟੀਆਂ ਖੜਨਗੇ ਬੰਦੇ, ਇੱਕ ਨਹੀਂ।
ਦੋ।
ਨਾਲ ਕੱਟੀ ਵੀ ਸਮਝ ਲਾ ਬਣੀ ਵੀ 25-26 ਮਹੀਨੇ ਦੀ ਇਹ ਸੂਈ ਆ।
ਨਹੀਂ, ਨਹੀਂ, ਬਿਲਕੁਲ।
ਏਦਾਂ ਹੀ ਉਹਨੇ ਬਣਨਾ। ਬਹੁਤ ਖਰੀ ਮਗਰ ਬੱਚਾ।
ਨਸਲ, ਨਸਲ।
ਨਸਲ, ਹਾਂਜੀ।
ਚਲੋ, ਆ ਨੀਲੀ ਦੀ ਫਿਰ?
ਰੀਨਲ ਦੋਂਦੀ, ਹਾਂਜੀ, ਇਹ ਨੀਲੀ ਰਾਵੀ ਸੰਦੀਪ।
ਇਹ ਵੀ ਸੂਈ?
ਇਹ ਵੀ ਸੂਈ ਸੰਦੀਪ, ਖੋਲ।
ਇਹਦੇ ਤੇ ਦੁੱਧ ਕਿੰਨਾ ਬਾਈ ਜੀ?
ਇਹਦੇ ਕੋਈ 11 ਕਿਲੋ ਸੰਦੀਪ ਦੁੱਧ ਹੋਊਗਾ।
ਅੱਛਾ, 11 ਕਿਲੋ।
ਇਸ ਟਾਈਮ। ਠੀਕ। ਅਜੇ ਮੈਲੇ ਵੀ ਲੱਗਣਾ, ਕੱਲ੍ਹ ਦੀ ਮਾੜਾ ਮਾੜਾ ਮਾਰਨ ਲੱਗੀ ਆ।
ਹਾਂਜੀ।
10 9 10 9 ਸੂਈ ਆ।
ਲਓ ਜੀ, ਕੱਟਾ ਹੀ ਮਗਰ ਨੇ?
ਕੱਟਾ ਮਗਰ ਦੇ, ਦੂਜਾ ਸੂਆ ਸੰਦੀਪ।
ਲਓ ਜੀ, ਝੋਟੀ ਵੀ ਬਹੁਤ ਸੋਹਣੀ ਨੀਲੀ ਚ ਆ ਗਈ ਝੋਟੀ।
ਬਹੁਤ ਸੋਹਣੀ ਸੰਦੀਪ, ਸਾਰੇ ਮਾਰ ਕੇ ਨਿਸ਼ਾਨੀਆਂ ਨੀਲੀ ਵਾਲੀਆਂ।
ਠੀਕ ਆ।
ਹਾਂ, ਚੋਣ ਚਾਣ ਬਹੁਤ ਖੁੱਲਾ ਲੱਗਾ।
ਆ ਜਾਓ ਜੀ, ਆ ਜਾਓ, ਕਮਾਲ ਹੈ। ਚਵਾ ਪਸਮਾ ਵਧੀਆ ਨਾ ਬਾਈ ਜੀ?
ਬਹੁਤ ਬਹੁਤ ਜ਼ਿਆਦਾ ਚੰਗਾ ਸੰਦੀਪ, ਜਿਹੋ ਜਿਹਾ ਥਣ ਉਹੋ ਜਿਹਾ ਚਵਾ ਪਸਮਾ।
ਬਿਲਕੁਲ ਬਿਲਕੁਲ, ਆ ਜਾਓ ਜੀ,
ਹਾਂ,
ਆ ਜਾਓ, ਆ ਜਾਓ।
ਸਰੀਰ ਬੜਾ ਸੋਹਣਾ ਝੋਟੀ ਨੂੰ ਲੱਗਾ, ਮਜ਼ਬੂਤ ਝੋਟੀ ਹੈ।
ਹਾਂ, ਠੀਕ ਆ। ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਸੰਦੀਪ ਜੀ, ਕੀਮਤ ਤਾਂ ਝੋਟੀ ਜ਼ਿਆਦਾ ਰੁਪਈਆਂ ਦੀ, ਪਰ ਆਪਾਂ ਜਿੱਦਾਂ ਲਿਆ ਮਾਲ ਉਦਾਂ ਹੀ ਵੇਚਣਾ ਹੁੰਦਾ।
ਬਸ ਜੈ ਜੀ ਕੰਮ।
ਸੰਦੀਪ, ਇੱਕ ਪੰਜੀ ਦੀ, ਤਿੰਨ ਛੋੜੇ, ਇੱਕ ਬਾਈ ਦੀ, 22,000 ਦੀ।
1 ਲੱਖ 22,000 ਦੇਣੀ ਆ।
ਹਾਂਜੀ, ਦੇ ਦੇਣੀ ਸੰਦੀਪ।
ਚਲੋ ਠੀਕ ਹੈ, ਜਾਨ
11 ਕਿਲੋ ਦੁੱਧ ਲੀਟਰ ਕੋ ਮਾਰੇ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਝੋਟੀ ਇੱਕ ਨੰਬਰ ਚੋਣ।
ਬਸ ਠੀਕ ਆ।
ਹਾਂਜੀ,
ਚਲੋ ਤੇ ਆਹ ਜੀ
ਇਹ ਸੰਦੀਪ ਪਰਸੋਂ ਰਾਤ ਸੂਈ ਆ, ਪਰਸੋਂ ਸ਼ਾਮੀ ਸੂਈ ਆ। ਇਹ ਪਾਉਣੀ ਨਹੀਂ ਵੀਡੀਓ, ਦੋਵੇਂ ਝੋਟੀਆਂ ਪਰਸੋਂ ਸੂਈਆਂ, ਪਾਉਣੀਆਂ ਤਾਂ ਪੈ ਕੇ ਦੂਜਾ ਮਾਲ ਵਿਕ ਗਿਆ।
ਠੀਕ ਆ, ਮਾਲ ਵੇਚ ਗਿਆ, ਪਰ ਮੈਂ ਵੀ ਬੜੀ ਚੰਗੀ ਆ।
ਹਾਂਜੀ ਸੰਦੀਪ, ਪਰਸੋਂ ਸੂ ਕੇ ਤੇ ਝੋਟੀਆਂ ਤੀਜੇ ਦਿਨ ਬੱਸ ਹੋ ਜਾਂਦੀਆਂ, ਤੇ ਆ ਤੀਜੇ ਦਿਨ ਜਗੀ ਵੇ ਸਾਫ ਹੋਣ ਤੋਂ ਪਤਾ ਮੈਂ ਥੱਲਿਓਂ ਵੇ ਸਿਰਾਈ।
ਹਾਂ, ਓਹੋ, ਸਿਰਾ ਹੀ ਸਿਰਾ ਹੀ ਭਾਜੀ, ਸਿਰਾ ਹੀ।
ਸੰਦੀਪ, ਪਹਿਲੇ ਨੇ 14 ਕਿਲੋ ਦੁੱਧ ਕੱਢਿਆ, ਦੂਜੇ ਸੂਏ ਵਰਗੀ 16 ਕਿਲੋ ਦੁੱਧ ਝੋਟੀ ਦਊਗੀ।
ਹਾਂ, ਬਹੁਤ ਚੰਗੀ ਝੋਟੀ ਆ ਜੀ।
ਜ਼ਿਆਦਾ ਹੀ ਚੋਣ ਡਾਢਾ ਲੱਗਾ, ਬਾਲਾ ਬਾਲਾ ਸੰਦੀਪ ਜਾਨ ਚੰਗੇ ਏਰੀਏ ਦਾ ਸੰਦੀਪ ਉਹਦੇ ਵਾਧਾ।
ਰੰਗ ਵੇਖੇ ਝੋਟੀ ਜੀ, ਐ ਕਾਲੀ ਸ਼ਾਹ। ਆ ਜਾਓ, ਚੰਗੇ ਇਲਾਕੇ ਦਾ ਭਾਜੀ, ਬਿਲਕੁਲ ਬਹੁਤ ਵਾਧਾ।
ਹਾਂ, ਪਰਸੋਂ ਜਿਹੜੀ ਡੰਗਰ ਆਪਣੇ ਤੀਜੇ ਦਿਨ ਡੰਗਰ ਬੋਝਦਾ, ਤੀਜੇ ਦਿਨ ਫੱਟੇ ਲਾਈ ਫਿਰਦੀ ਹੈ, ਉਧਰੋਂ ਸਾਰ ਨੂੰ ਚੱਡਾ ਲਾਈ ਫਿਰਦੀ,
ਹਾਂਜੀ ਹਾਂਜੀ, ਹਾਂ ਹੁਣ ਦੱਸੋ, ਇਹ ਲੇਵਾ ਨਾਲੇ ਠੁਕਮਾ ਪੱਥਰ ਵਰਗਾ ਕਿ ਨਹੀਂ?
ਪੱਥਰ ਵਰਗਾ ਸੰਦੀਪ। ਮਗਰ ਕੱਟੀ ਇਹਦੇ ਪੂਰੀ ਪੂਰੀ ਜੈਡ ਬਲੈਕ ਇਧਰ।
ਜੈਡ ਬਲੈਕ ਆ।
ਹਾਂ, ਜਿਆਦੀ ਸਾਫ ਝੋਟੀ ਸੰਦੀਪ।
ਤੇ ਬਾਜੀ ਫਿਰ ਇਹਦੀ ਕੀਮਤ
ਸੰਦੀਪ, ਇਹਦੀ ਕੀਮਤ ਜੋ ਮਰਜ਼ੀ ਕਰੀਏ, 1.30 ਦੇ ਦਈਏ।
1,30,000 ਦੀ, ਘਰ ਦੇ ਮਾਨ ਦਾ।
ਹਾਂਜੀ, ਕਰ ਦਾਂਗੇ ਮਾਨਦਾਨ, ਛੋੜ ਕਰ ਦਾਂਗੇ, ਜਿਹੜਾ ਭੈਣ ਭਰਾ ਫੋਨ ਲਾਊਗਾ, ਕੋਈ ਗੱਲ ਨਹੀਂ, ਇੱਥੇ 1000 2000 ਨਾਲ ਕੋਈ ਗੱਲ ਨਹੀਂ ਹੁੰਦੀ।
ਚਲੋ ਠੀਕ, ਵਾਹ, ਬਿਲਕੁਲ ਬਿਲਕੁਲ।
ਜੇ ਕੋਈ ਭੈਣ ਭਰਾ ਕੱਟੀ ਫਾ ਸੰਦੀਪ ਇਹਦੀ ਜੈਡ ਬਲੈਕ ਬਿਲਕੁਲ ਹੀ ਪੂਛ ਦਾ ਵਾਲ ਨਹੀਂ, ਇੱਕ ਆਖੇ ਨਾ ਕੋਈ ਵੀ ਪਰਸੋਂ ਕਹੀ ਜਾਂਦੇ ਆ, ਆਹੋ ਗਿੱਲਾ ਨੜ ਲਮਕਣ ਡਿਆ, ਪਰਸੋਂ ਹੀ ਸੂਈ ਆ।
ਨਹੀਂ, ਹਾਂ, ਕਾਲੀ ਕਾਲੀ ਸ਼ਾਹ, ਬਿਲਕੁਲ ਠੀਕ ਆ।
ਆ ਮੇਰੀ ਸਾਰੀ ਜੈਡ ਬਲੈਕ।
ਤੇ ਆਹ ਬਾਜੀ ਫਿਰ
ਸੰਦੀਪ, ਇਹ ਦੋਂਦੀ ਕੱਟੀ ਸੂਈ ਆ, ਇਹ ਵੀ ਤਾਜੀ ਦੋਂਦੀ, ਇਹ ਵੀ ਪਰਸੋਂ ਸੂਈ ਆ, ਇਹ ਸ਼ਾਮੀ ਸੂਈ ਆ, ਸਵੇਰੇ ਸੂਈ ਆ।
ਇਹ ਵੀ ਤਾਜੀ ਬਿਲਕੁਲ ਹਨਾ। ਅੱਛਾ, ਪਰਸੋਂ ਸੂਈ ਆ। ਲਓ ਜੀ, ਇਹ ਵੀ ਨਸਲ
ਦੋ ਹੀ ਦੰਦ ਆ ਸੰਦੀਪ, ਚੌਗੀ ਕਾ ਦੋਂਦੀ ਕਹਾਂਗੇ ਦੋਂਦੀ ਹੋਊ, ਚੌਗੀ ਕਹਾਂਗੇ ਚੌਗੀ ਹੋਊਗੀ, ਦੋਂਦੀ ਝੋਟੀ ਜੇ, ਦੋ ਦੰਦ ਜੇ, ਬਾਹਲੀ ਜ਼ਿਆਦੀ ਵੱਡੀ।
ਠੀਕ ਆ। ਦੋ ਦੰਦ ਝੋਟੀ ਆ, ਤਾਂ ਬਹੁਤ ਨਸਲ ਆ ਜੀ ਝੋਟੀ ਦਾ, ਜੈਡ ਬਲੈਕ।
ਹਾਂਜੀ,
ਕੱਟੀ ਮਗਰ ਜੀ ਇਹਦੇ ਵੀ?
ਮਗਰ ਇਹਦੇ ਵੀ ਕੱਟੀ ਸੰਦੀਪ।
ਅੱਛਾ, ਇਹਦੇ ਮਗਰ ਵੀ ਕੱਟੀ ਆ।
ਹਾਂਜੀ, ਇਹਦੇ ਮਗਰ ਵੀ ਕੱਟੀ।
ਠੀਕ ਆ, ਤੋਰੋ ਤੋਰੋ ਮਾੜਾ ਜੀ, ਆ ਜਾ ਆ ਜਾ। ਨਸਲ ਬਹੁਤ ਆ ਝੋਟੀ ਦਾ ਹਨਾ ਜੀ।
ਮੈਂ ਨਾ ਸੰਦੀਪ ਇਹਨੂੰ ਪਤਾ ਹੀ ਨਹੀਂ ਵਿਚਾਰੀ ਨੂੰ, ਪੈਰ ਵੀ ਪੁੱਟਣਾ, ਬਾਹਲੀ ਜ਼ਿਆਦੀ ਸੀਲ ਸਲੱਗ, ਠੰਡੀ ਝੋਟੀ ਏਰੀਆ ਚੰਗੇ ਕਰਕੇ ਨਾ।
ਹਾਂ, ਕੁਆਲਿਟੀ ਆ ਭਾਜੀ, ਕੁਆਲਿਟੀ ਆ ਪੂਰੀ।
ਇਹਦਾ ਇੱਕੋ ਹੀ ਵਾਲ ਪੂਛ ਦਾ ਚਿੱਟਾ ਨਿਕਲ ਆਵੇ, ਆਪਾਂ ਮੈਂ ਫਰੀ ਦੇ ਦਾਂਗੇ। ਮਗਰ ਕੱਟੀ ਵੀ ਉਹੋ ਚੀਜ਼, ਕੱਟੀ ਵੀ ਵਿਖਾਇਆ ਸੰਦੀਪ, ਜੈਡ ਬਲੈਕ।
ਕੱਟੀ ਵੀ ਉਹੋ ਜਿਹੀ ਹਨਾ। ਹਾਂ, ਕੱਟੀ ਵੀ ਜੈਡ ਬਲੈਕ ਹੀ ਆ।
ਇਧਰੇ ਸੰਦੀਪ ਗਿੱਲਾ ਨਾੜੂ ਲਮਕਣ ਡਿਆ, ਇੱਕ ਉਹਨਾਂ ਨੂੰ ਕਹਿ ਦੇਣਾ, ਇਹ ਤਾਂ ਤੁਸੀਂ ਵੀ ਪਾਈਆਂ ਤਾਂ ਮਾਲ ਵੇਚ ਗਿਆ ਕਰਕੇ, ਦੂਜੀਆਂ ਤਿੰਨ ਮਈਆਂ ਹਿੱਲ ਗਈਆਂ ਤੇ ਮੈਂ ਫਿਰ ਵੀਡੀਓ 'ਚ ਕੀ ਪਾਵਾਂਗੇ, ਰੌਣਕ ਨਹੀਂ ਬਣਦੀ।
ਹਾਂ ਬਿਲਕੁਲ ਜੀ। ਨਹੀਂ ਨਹੀਂ, ਹਾਂਜੀ, ਜ਼ਿਆਦਾ ਚੰਗੀ।
ਜਿਆਦੀ ਸੰਦੀਪ ਚੰਗੀ ਖਰੀ ਹੈ, ਜਿਆਦੀ ਖਰੀ ਸੰਦੀਪ, ਜਿਆਦੀ ਖਰੀ।
ਹਾਂਜੀ,
ਸੰਦੀਪ ਮੁੱਲ ਦਾ ਡੇਢ, 1.45 ਦੇ ਦਈਏ।
1,45,000 ਦੇ।
ਹਾਂਜੀ ਸੰਦੀਪ, ਦੋਵੇਂ ਮਾਵਾਂ ਧੀਆਂ ਜਿਹੜਾ ਲੈ ਗਿਆ ਸੰਦੀਪ 4-5 ਲੱਖ ਦਾ ਮਾਲ ਆਉਂਦੇ ਸੂਏ, ਬਹੁਤ ਚੰਗੀ ਆ ਸੰਦੀਪ।
ਚਲੋ ਠੀਕ, ਬਿਲਕੁਲ ਬਿਲਕੁਲ ਜੀ, ਚੰਗੀ ਝੋਟੀ ਆ।
ਹਾਂ, ਲਿਆ ਝੋਟੀ।
ਆ ਜਾਓ। ਤੇ ਆਹ ਜੀ,
ਅੱਜ ਕੱਟੀਆਂ ਹੀ ਜ਼ਿਆਦੀਆਂ ਆਈਆਂ ਤਕਰੀਬਨ, ਬਾਬੇ ਦੀ ਮਿਹਰ ਆ। ਇੱਕ ਇਹ ਝੋਟੀ ਮਗਰ ਕੱਟਾ ਵਾ, ਖੋਲੀ ਸੰਦੀਪ, ਦੋਂਦੀ ਆ, ਦੋਂਦੀ ਸੌਂਦੀ, ਦੋਂਦੀ ਦਾ ਕੱਦ ਵੇਖ ਲੈ ਸੰਦੀਪ ਕਿੱਡਾ।
ਲਿਆਓ। ਇਹ ਵੀ ਦੋ ਦੰਦ ਜੀ। ਲਓ ਜੀ, ਇਹ ਵੀ ਦੋ ਦੰਦ ਝੋਟੀ ਆ, ਇਹ ਵੀ ਚੈੱਕ ਕਰੋ।
ਹਾਂਜੀ
ਠੀਕ ਆ ਬਾਈ ਜੀ, ਦੁੱਧ ਕਿੰਨਾ ਥੱਲੇ?
ਸੰਦੀਪ, 11 ਕਿਲੋ, 11 ਕਿਲੋ ਇਹ ਵੇਲੇ
11 ਕਿਲੋ। ਠੀਕ ਆ, ਲਓ ਜੀ, ਕਰੋ ਚੈੱਕ।
ਸੰਦੀਪ, ਲੋਹੇ ਵਰਗਾ ਲੇਵਾ, ਇਹ ਨਹੀਂ ਕੋਈ ਵੀ
ਹੂੰ ਹੂੰ ਇਹਦੇ ਮਗਰ ਕੱਟਾ ਹੈ ਜੀ?
ਇਹਦੇ ਮਗਰ ਕੱਟਾ ਸੰਦੀਪ।
ਅੱਛਾ, ਇਹਦੇ ਮਗਰ ਕੱਟਾ ਆ ਗਿਆ।
ਹਾਂਜੀ।
ਠੀਕ ਆ।
ਦੋ ਕੱਟੇ ਤੇ ਚਾਰ ਕੱਟੀਆਂ, ਛੇ ਡੰਗਰ ਪਾਏ ਆ ਆਪਾਂ।
ਹਾਂਜੀ, ਹਾਂਜੀ।
ਹਾਂ, ਬਿਲਕੁਲ ਤਾਜ਼ੀਆਂ ਸੂਈਆਂ ਸੰਦੀਪ।
ਬਿਲਕੁਲ, ਬਿਲਕੁਲ ਜੀ।
ਹਾਂਜੀ।
ਨਹੀਂ, ਠੀਕ ਹੈ ਜੀ। ਹਾਂਜੀ ਬਾਈ ਜੀ।
ਸੰਦੀਪ, ਮੁੱਲ ਜੋ ਮਰਜ਼ੀ, ਆਪਾਂ 1.28 ਦੀ ਦੇ ਦਾਂਗੇ।
1,28,000 ਦੀ?
ਹਾਂਜੀ।
ਚਲੋ।
ਹਾਂਜੀ ਸੰਦੀਪ, ਬਹੁਤ ਚੰਗੀ ਦੋਂਦੀ ਕੱਟੀ ਹੈ, ਬਹੁਤ ਚੰਗੀ, ਦੁੱਧ ਨੂੰ ਬੜੀ ਖਰੀ ਸੰਦੀਪ।
ਕੁਆਲਿਟੀ ਹੈ ਝੋਟੀ ਦੀ।
ਹਾਂ, ਕੱਢੀਂ ਆਲਮ ਪਰਲੀ। ਸੰਦੀਪ, ਇਹ ਝੋਟੀ ਜਿਹੜੀ ਖੋਲ੍ਹਣ ਲੱਗੇ ਆ, 7 ਮਹੀਨਿਆਂ ਦੀ ਸੂਈ ਆ।
ਅੱਛਾ ਜੀ।
ਠੀਕ ਆ। ਹਾਂਜੀ। ਆਪਣੇ ਪਿੰਡ ਦੇ ਬੰਦੇ ਆ ਇੱਥੇ, ਆਪਣਾ ਵੀਰ ਹੀ ਆ ਸੁੱਖਾ ਸੋਂ।
ਹਾਂਜੀ, ਹਾਂਜੀ।
ਹਾਂਜੀ, ਉਹਨਾਂ ਨੇ ਨਾ ਹਰਿਆਣੇ ਚੋਂ ਪਿਛਲੀ ਵਾਰ ਮੰਗਾਈ ਸੀ, ਹਾਂ, 2.30 ਦੀ।
ਅੱਛਾ ਜੀ।
ਉਹਨਾਂ ਦਾ ਕੰਮ ਆ ਵੀ ਉਹਨਾਂ 6-7 ਮਹੀਨੇ ਚੋਣੀ ਆ। ਹਾਂਜੀ। ਜਦੋਂ ਦੁੱਧ 10ੋਂ ਥੱਲੇ ਆ ਗਿਆ, ਉਦਣ ਹੀ ਦੇ ਕੇ ਤੇ ਮੈਂਹ ਲੈ ਜਾਣੀ ਆ।
ਆ ਬੱਚਾ ਇਹਦਾ ਹੀ ਆ?
ਬੱਚਾ ਵੇਖੋ, ਟੌਪ ਕੁਆਲਿਟੀ ਕੱਟੀ, ਉਹ ਹਰਿਆਣੇ ਚੋਂ ਨਾਲ ਹੀ ਆਈ ਕੱਟੀ।
<laughs>
ਅੱਛਾ। ਉਹਨਾਂ ਦੱਸਿਆ ਇਹਨੂੰ ਵੀ 14 10 70 ਦੀ ਆ।
ਅੱਛਾ, 14 10 70।
ਤੇ 7 ਮਹੀਨੇ ਦੀ ਕੱਟੀ ਚੈੱਕ ਕਰ ਵੀ ਮੈਂ ਮਾਂ ਜਿਹੜੀ ਹੋਣ ਡਈ ਨਾਲ ਹੀ।
ਹਾਂ, ਭਲੀ ਆ ਬਾਈ ਜੀ ਪੂਰੀ।
ਉਹਨਾਂ ਆਪਣੇ ਕੋਲ ਨਾ ਮੈਂਹ ਖੜੀ ਕੱਲ੍ਹ। ਅੱਛਾ। 1,70,000 ਦੀ।
ਠੀਕ ਆ।
ਇਹ ਵਿੱਚ ਕੱਟੀ ਆਪਾਂ 1.5 ਦੀ ਸੰਦੀਪ।
ਠੀਕ ਆ।
ਮਾਵਾਂ ਧੀਆਂ ਹੀ।
ਇਹ ਗੱਭਣ ਤਾਂ ਨਹੀਂ ਗਾ ਹੁਣ?
ਨਹੀਂ ਸੰਦੀਪ, ਉਹ ਕਰਾਉਂਦੇ ਨਹੀਂ, ਉਹਨਾਂ ਦਾ ਬੰਦੇ ਜ਼ਿਆਦਾ ਕਾਰੋਬਾਰ ਵੱਡਾ ਬਾਹਰ ਕੈਨੇਡਾ, ਅਮਰੀਕਾ।
ਹਾਂਜੀ, ਹਾਂਜੀ।
ਉਹਨਾਂ ਨੇ ਬਸ ਦੁੱਧ ਵਾਸਤੇ ਇੱਕ ਸ਼ੌਂਕ ਨਾਲ ਰੱਖੀ ਹੁੰਦੀ ਆ। ਤੇ ਉਹ ਜਦੋਂ ਪਤਾ ਦੁੱਧ ਘਟ ਗਿਆ ਨਾ, ਹਾਂਜੀ। ਡੰਗਰ ਬੋਲੇ ਨਾ ਬੋਲੇ, ਹੁਣ ਡੋਕੇ ਪਾਉਣ ਡਈ ਝੋਟੀ। ਹਾਂ। ਆਪਾਂ ਗਲਤ ਗੱਲ ਨਹੀਂ ਕਿਸੇ ਭੈਣ ਭਰਾ ਨੂੰ ਕਹਿਣੀ।
ਨਹੀਂ, ਬਿਲਕੁਲ ਜੀ।
ਬਾਕੀ ਕੋਈ ਅੰਦਰ ਨੁਕਸ ਕਿਸੇ ਗੱਲ ਦੀ ਉਹ ਗਰੰਟੀ ਵੀ ਇੱਕ ਵਾਰ ਵੀ ਟੀਕਾ ਨਹੀਂ ਭਰਾਇਆ ਇਹਨੂੰ।
ਠੀਕ ਆ।
ਹਾਂ, ਹੁਣ ਬੋਲੂਗੀ ਤੇ ਟੀਕਾ ਭਰਾਇਆ ਜਾਣਾ।
ਨਹੀਂ, ਠੀਕ ਹੈ ਜੀ।
ਜਿਹੜਾ ਸਾਂਭ ਲੂ ਭਾਈ ਸੰਦੀਪ, 2.5 ਲੱਖ ਦੀ।
2.5 ਲੱਖ, ਬਿਲਕੁਲ, ਬਿਲਕੁਲ। ਤੇ
ਕੱਟੀ 14 10 70 ਦੀ, ਕੱਟੀ ਦਾ ਲੋਲ ਵਿਖਾਉਣਾ ਤੁਹਾਨੂੰ ਮੈਂ।
ਹਾਂ, ਕੱਟੀ ਦਿਖੀ ਜਾਂਦੀ ਜੀ।
ਜਿਆਦਾ ਹੀ ਚੰਗੀ ਕੱਟੀ ਸੰਦੀਪ। ਵੇ ਲੋਲ ਵਿਖਾ ਥੱਲੇ, ਹੁਣੇ ਚੱਡਾ ਜਿਹਦਾ ਸੱਜਰ ਹੁੰਦੀ।
ਆ ਵੇ।
ਫਿਰ ਸੀਲ ਇੰਨੀ ਆ ਨਾ, ਏਦਾਂ ਹੱਥ ਫੇਰੀ ਜਾ ਭਾਵੇਂ, ਏਦਾਂ ਹੀ ਕਰੀ ਜਾ, ਤੇ ਇਹਨੂੰ ਪਤਾ ਹੀ ਨਹੀਂ ਕੱਟੀ ਨੂੰ, ਇੰਨੀ ਸਾਂਭੀ ਰੀਝ ਨਾ। ਤੇ ਮੈਂ ਨਾ ਵੀ ਦੋਵੇਂ ਮਾਵਾਂ ਧੀਆਂ ਇਕੱਠੀਆਂ ਕਿਸੇ ਘਰ ਜਾਣ।
ਇਕੱਠੀਆਂ, ਹਾਂਜੀ, ਹਾਂਜੀ।
ਇਕੱਠੀਆਂ ਜਾਣਗੀਆਂ, 5 ਲੱਖ ਦਾ ਮਾਲ ਆ ਜਿਹੜਾ ਸਾਂਭ। ਹਾਂਜੀ।
ਕਿੰਨੇ ਦੀ ਜੀ?
ਸੰਦੀਪ, ਆਪਾਂ 1.5 ਚ ਕੱਟੀ ਆ। ਅੱਛਾ। ਨਫਾ ਆਪਾਂ ਕੋਈ ਲੈਂਦੇ ਨਹੀਂ। ਹਾਂ। ਕੋਈ ਭੈਣ ਭਰਾ ਜੋੜਾ ਲੈ ਜੇ, ਜੇ ਕਿਸੇ ਨੇ ਕੱਟੀ ਛੱਡਣੀ, 25,000 ਦੀ ਕੱਟੀ ਛੱਡ ਜੇ।
ਚਲੋ।
80 ਦੀ ਮੈਂਹ ਲੈ ਜੇ।
ਠੀਕ ਆ।
ਬਾਕੀ ਜੇ ਕੋਈ 1000 2000 ਕਿਰਾਇਆ ਭਾੜਾ ਮਾਣ ਤਾਣ ਕਰਦਾ, ਕਿਉਂਕਿ ਆਪਾਂ ਘੱਲਣੀ ਆ ਰੱਖਣ ਵਾਲੀ, ਸੇਵਾ ਵਾਲੇ ਘੱਲਣੀ ਆ।
ਸੇਵਾ, ਬਿਲਕੁਲ।
ਕਿਉਂਕਿ ਆਪਾਂ ਨਾ ਕੱਟੀ ਦੇ ਮੁੰਡਾ ਦਾ ਰੱਖੀਏ, ਮੈਂ ਕਿਹਾ ਆਪਣੇ ਕੋਲ ਪੁੱਤ ਬੰਦਾ ਨਹੀਂ, ਮੈਂਹ ਵੀ ਰੱਖਣ ਵਾਲੀ ਆ। ਹਾਂ। ਬੰਦਾ ਨਹੀਂ ਆ, ਮਾਲ ਲਵਾਂਗੇ ਕਿ ਤੂੰ ਸਕੂਲੇ ਜਾਣਾ, ਕੀ ਕਰਾਂਗੇ?
ਨਹੀਂ, ਨਹੀਂ, ਔਖਾ,
ਇਹ ਕਰਕੇ ਦੇਣੀ ਨਹੀਂ, ਦੇਣ ਵਾਲੀ ਨਹੀਂ ਮੈਂਹ, ਜੋ ਚੰਗੀ। ਹੁਣ ਵੀ ਇਹਦੇ ਕੋਲ 7 ਕਿਲੋ ਦੁੱਧ ਆ ਸੰਦੀਪ।
ਠੀਕ ਆ।
ਪਹਾੜੇ ਤੇ ਹੁਣੇ ਤੇਰੇ ਸਾਹਮਣੇ ਵੰਡ ਪਾ ਦਿੰਨੇ ਆ, ਮਾਸਾ ਕੁ ਪਾ ਕੇ ਬਹਿ ਜਾ। ਚੋਣ ਇੰਨੀ ਜ਼ਿਆਦਾ ਚੰਗੀ, ਆਪਣੀ ਗਰੰਟੀ ਹੋਊਗੀ।
ਨਹੀਂ, ਝੋਟੀ ਵੀ ਚੰਗੀ, ਕੱਟੀ ਪਿੱਛੇ ਬਹੁਤ ਟੌਪ ਦੀ।
ਵੀਰ ਜੀ, ਜਿਆਦੀ ਉਦਾਂ ਹੀ ਆਪਣੇ ਰੁਪਈਏ ਪੂਰੇ ਕਰਦੀ ਹੈ, ਜੇ ਆਪਾਂ ਉਹ ਕੰਮ ਹੀ ਨਹੀਂ ਕਰਦੇ ਵੀ ਇਹ ਸੋਨਾ ਵਾ।
ਸੋਨਾ।
ਕਿੰਨਾ ਵੱਡਾ ਸਾਈਜ਼ ਹੈ।
ਬਿਲਕੁਲ, ਬਿਲਕੁਲ।
ਕੱਟੀ ਆ ਤੇ ਵੇਖ, ਕੱਟੀ ਤੇ ਬਾਹਲੀ ਜਿਆਦੀ ਜਿੱਦਾਂ ਬਹੁਤ ਹੀ ਜਿਆਦੀ ਨਸਲ ਹੈ।
ਕੱਟੀ ਨਸਲ ਬਹੁਤ ਹੈ ਜੀ। ਬਹੁਤ ਨਸਲ ਹੈ ਕੱਟੀ।
ਸਾਰੀ ਸੇਮ ਮਾਂ ਦੀ ਕਾਪੀ ਆ।
ਮਾਂ ਦੀ ਕਾਪੀ,
ਬਿਲਕੁਲ। ਬਿਲਕੁਲ ਟਿੱਡੋ ਕਾਪੀ ਆ।
ਚਲੋ। ਦੇਖੋ ਜੀ, ਆਹੀ ਭਾਜੀ ਸੇਲ ਆ। ਬਾਕੀ ਮੇਰਾ ਵੀਰ ਇੱਥੇ ਆ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਤੇ ਜੇ ਨਹੀਂ ਵੀ ਕਰਨਾ ਕੋਈ ਚੱਕਰ ਨਹੀਂ, ਬਾਈਆਂ ਫੁੱਲ ਗਰੰਟੀ ਹੋਊਗੀ। ਤੇ ਆ ਮੇਰਾ ਵੀਰ, ਹਨਾ ਜੀ?
ਬਿਲਕੁਲ ਜੀ, ਬਿਲਕੁਲ ਸੰਦੀਪ, ਬਿਲਕੁਲ। ਜਿਹਦੇ ਘਰੇ ਜਾਊਗਾ, ਆਣ ਕੇ ਘਰੇ ਜਾ ਕੇ ਚੋ ਕੇ ਪੈਸੇ ਦੇ ਦੀਂ।
ਬਿਲਕੁਲ ਜੀ।
ਇਹੋ ਜਿਹੀ ਨਹੀਂ ਆਪਣੇ ਗੱਲ ਹੈਗੀ, ਕਿਉਂਕਿ ਮਾਲ ਹੀ ਸਾਫ਼ ਪਾਉਣਾ ਤੈਨੂੰ ਪਤਾ ਸੰਦੀਪ। ਹੁਣ ਜਿਉਂ ਦੀ ਤੂੰ ਵੀਡੀਓ ਪਾਉਣਾ, ਕੋਈ ਉਲਾਂਭਾ ਆਇਆ ਤੈਨੂੰ?
ਬਿਲਕੁਲ ਜੀ, ਬਿਲਕੁਲ।
ਆਪਾਂ ਮਾਲ ਹੀ ਸਾਫ਼ ਪਾਉਣਾ ਸੰਦੀਪ।
ਸਾਫ਼ ਪਾਉਣਾ ਜੀ।
ਕਾਹਦੇ ਹੱਥ ਮਾੜਾ ਪਾਉਣਾ?
ਨਾ, ਨਾ, ਬਿਲਕੁਲ ਜੀ।
ਹਾਂ, ਜਦੋਂ ਕੰਮ ਨਫਾ ਲੈਣਾ ਸੰਦੀਪ ਤੇ ਲਈਏ ਚੰਗਾ, ਚੰਗੇ ਡੰਗਰ ਚੋਂ ਨਫਾ ਲਾਂਗੇ, ਉਹਦਾ ਅਗਲਾ ਦੁਖਦਾ ਨਹੀਂ।
ਬਿਲਕੁਲ।
ਤੇ ਜੇ ਅਗਲੇ ਦੇ ਘਰ ਗੰਦ ਗਿਆ ਤੇ ਪੈਸੇ ਵੀ ਲੈ ਲੇ, ਫਿਰ ਰੋਂਦਾ ਅਗਲਾ।
ਗਲਤ ਹੈ ਜੀ।
ਉਹਦਾ ਨਹੀਂ ਫਾਇਦਾ ਕੋਈ।
ਚਲੋ, ਨੰਬਰ ਬੋਲ ਦਿਓ ਫਿਰ ਆਪਣਾ।
ਆਪਣਾ 62844 57553।
ਪਿੰਡ
62844 57553, ਪਿੰਡ ਪਲਾਸੌਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।